ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਟੌਪਿਕ ਹੈਗਾ ਤੁਲਨਾ, ਮਤਲਬ ਕੰਪੈਰੀਜ਼ਨ। ਇਹ ਵੀ ਇੱਕ ਟਰੈਪ ਹੈ, ਜਾਲ ਹੈ ਕੰਪੈਰੀਜ਼ਨ। ਅਸੀਂ ਇਹਦੇ 'ਚ ਫਸ ਕੇ ਨਾ ਆਪਣਾ ਬਹੁਤ ਸਮਾਂ ਬਰਬਾਦ ਕਰਦੇ ਹਾਂ। ਅਸੀਂ ਆਪਣੀ ਜਿਹੜੀ ਜ਼ਿੰਦਗੀ ਹੈ ਉਹਨੂੰ ਦੂਜਿਆਂ ਦੇ ਨਾਲ ਤੁਲਨਾ ਕਰਦੇ ਰਹਿੰਦੇ ਹਾਂ, ਕੰਪੈਰੀਜ਼ਨ ਕਰਦੇ ਰਹਿੰਦੇ ਹਾਂ ਅਤੇ ਟਾਈਮ ਖਰਾਬ ਕਰਦੇ ਰਹਿੰਦੇ ਹਾਂ। ਜਦ ਕਿ ਰੱਬ ਨੇ ਹਰੇਕ ਬੰਦਾ ਵਿਲੱਖਣ ਹੈ, ਹਰੇਕ ਬੰਦਾ ਯੂਨੀਕ ਹੈ ਰੱਬ ਦੀ ਨਜ਼ਰ 'ਚ, ਉਹਨੇ ਬਣਾਇਆ ਹੀ ਇਸ ਤਰ੍ਹਾਂ ਹੈ। ਕੋਈ ਕਿਸੇ ਦੇ ਨਾਲ ਮੈਚ ਨਹੀਂ ਅਸੀਂ ਕਰ ਸਕਦੇ। ਹਰੇ ਜੋ ਮੇਨ ਗੱਲ ਇਹ ਹੈ ਵੀ ਜੋ ਰੱਬ ਨੇ ਤੁਹਾਨੂੰ ਵਰਤਮਾਨ ਸਮੇਂ 'ਚ ਦਿੱਤਾ ਆ ਉਹਨੂੰ ਅਸੀਂ ਮਾਣਦੇ ਨਹੀਂ, ਉਹਨਾਂ ਖੁਸ਼ੀਆਂ ਨੂੰ ਬਸ ਤੁਲਨਾ 'ਚ ਰਹਿੰਦੇ ਹਾਂ ਵੀ ਯਾਰ ਉਹਦੇ ਕੋਲ ਆਹ ਆ, ਮੇਰੇ ਕੋਲ ਆਹ ਹੈ ਨਹੀਂ, ਮੇਰੇ ਕੋਲ ਆਹ ਹੈ, ਉਹਦੇ ਕੋਲ ਆਹ ਹੈ ਨਹੀਂ, ਬਸ ਆਹੀ ਕੁਛ ਹੀ ਕਰਦੇ ਰਹਿੰਦੇ ਹਾਂ। ਮੇਰਾ ਨਾਮ Babbu Panesar ਹੈ ਅਤੇ ਮੇਰੇ ਚੈਨਲ ਦਾ ਨਾਮ ਹੈਗਾ Panesar. Babbu Panesar ਮੇਰਾ ਸੋਸ਼ਲ ਮੀਡੀਆ ਦਾ ਨਾਮ ਹੈ, ਪੱਕਾ ਨਾਮ ਮੇਰਾ ਦਵਿੰਦਰ ਸਿੰਘ ਹੈ। ਅਤੇ ਇੱਦਾਂ ਦੇ ਹਲਕੇ ਫੁਲਕੇ ਵਿਸ਼ਿਆਂ 'ਤੇ ਮੈਂ ਵੀਡੀਓ ਬਣਾਉਂਦਾ ਰਹਿੰਦਾ ਹਾਂ। ਅਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅਸੀਂ ਨਾ ਖੁਸ਼ੀ ਕਿੱਥੇ ਲੱਭਦੇ ਹਾਂ? ਆਪਣੇ ਹੰਕਾਰ 'ਚ, ਵੀ ਮੇਰੇ ਕੋਲ ਆਹ ਕੁਛ ਹੈ, ਉਹਨਾਂ ਕੋਲ ਹੈ ਨਹੀਂ। ਮਤਲਬ ਆਪਣੇ ਆਪ ਨੂੰ ਉਹਦੇ ਨਾਲ, ਹੋਰ ਬੰਦੇ ਨਾਲ ਤੁਲਨਾ ਕਰਦੇ ਹਾਂ, ਜੋ ਮੇਰੇ ਕੋਲ ਹੈ ਨਾ ਉਹਦੇ ਕੋਲ ਹੈ ਨਹੀਂ। ਜਾਂ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਹਾਂ ਵੀ ਕਾਸ਼ ਮੇਰੇ ਕੋਲ ਵੀ ਉਹ ਕੁਛ ਹੁੰਦਾ, ਮੇਰੇ ਕੋਲ ਆਹ ਹੈ ਨਹੀਂ, ਉਹਨਾਂ ਕੋਲ ਬਹੁਤ ਕੁਛ ਹੈ। ਪਰ ਜੋ ਤੁਹਾਡੇ ਕੋਲ ਹੈ, ਜੋ ਖੁਸ਼ੀਆਂ ਰੱਬ ਨੇ ਤੁਹਾਨੂੰ ਦਿੱਤੀਆਂ ਹੈ, ਉਹਦਾ ਅਸੀਂ ਆਨੰਦ ਨਹੀਂ ਮਾਣਦੇ, ਬਸ ਦੂਜਿਆਂ ਦੀ ਦੂਜਿਆਂ ਦੇ ਵਿੱਚ ਖੁਸ਼ੀਆਂ ਭਾਲਦੇ ਰਹਿੰਦੇ ਹਾਂ। ਦੂਜੇ ਨਾਲ ਈਰਖਾ ਦਾ ਸ਼ਿਕਾਰ ਹੋ ਜਾਂਦੇ ਹਾਂ ਜਾਂ ਨਮੋਸ਼ੀ ਦਾ ਸ਼ਿਕਾਰ ਹੋ ਜਾਂਦੇ ਹਾਂ। ਜੋ ਦਿੱਤਾ ਆ, ਜਿੰਨਾ ਵੀ ਦਿੱਤਾ ਆ, ਉਹਦੇ ਨਾਲ ਨਹੀਂ ਖੁਸ਼ ਹੁੰਦੇ। ਜਿਹੜੇ ਵਿਆਹੇ ਬੰਦੇ ਹੁੰਦੇ ਆ ਉਹ ਸੋਚਦੇ ਆ ਵੀ ਅਸੀਂ ਵੀ ਕੁਆਰਿਆਂ ਵਾਂਗ ਆਜ਼ਾਦ ਜ਼ਿੰਦਗੀ ਜੀਈਏ, ਅਤੇ ਜਿਹੜੇ ਕੁਆਰੇ ਹੁੰਦੇ ਆ ਉਹ ਕਹਿੰਦੇ ਹੋਣੇ ਕਾਸ਼ ਸਾਡਾ ਵੀ ਵਿਆਹ ਹੋ ਜਾਵੇ, ਸਾਨੂੰ ਵੀ ਜੀਵਨ ਸਾਥੀ ਮਿਲ ਜਾਵੇ। ਜਾਂ ਜਿਹੜੇ ਕੋਈ ਬਿਜ਼ਨਸਮੈਨ ਹੁੰਦਾ, ਪੈਸੇ ਵਾਲਾ ਤਕੜਾ ਬੰਦਾ ਹੁੰਦਾ ਹੈ, ਉਹ ਸਕੂਨ ਭਾਲਦਾ ਹੈ, ਸ਼ਾਂਤੀ ਭਾਲਣ ਦੀ ਕੋਸ਼ਿਸ਼ ਕਰਦਾ ਹੈ। ਉਹ ਸੋਚਦਾ ਵੀ ਪੈਸੇ ਦੇ ਨਾਲ ਇਹ ਚੀਜ਼ ਨਹੀਂ ਮਿਲ ਸਕਦੀ। ਪਰ ਜਿਹਦੇ ਕੋਲ ਪੈਸੇ ਨਹੀਂ ਹੁੰਦੇ, ਜਿਹੜਾ ਗਰੀਬ ਬੰਦਾ ਹੁੰਦਾ, ਉਹ ਸੋਚਦਾ ਵੀ ਪੈਸੇ ਨਾਲ ਹੀ ਸਭ ਕੁਛ ਮਿਲਦਾ ਹੈ, ਅਤੇ ਉਹ ਕਹਿੰਦਾ ਮੈਂ ਵੀ ਕੋਈ ਚੰਗੇ ਪੈਸੇ ਕਮਾਵਾਂ, ਦੌੜ ਇਸ ਦੌੜ 'ਚ ਲੱਗ ਜਾਂਦਾ ਹੈ। ਪਰ ਉਸ ਬੰਦੇ ਲਈ, ਹਾਂ, ਉਸ ਬੰਦੇ ਲਈ ਪੈਸਾ ਮਾਇਨੇ ਬਹੁਤ ਰੱਖਦਾ ਹੈ। ਅਮੀਰ ਬੰਦੇ ਲਈ ਪੈਸਾ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਉਹਨਾਂ ਨੂੰ ਖੁਸ਼ੀ ਨਹੀਂ ਮਿਲਦੀ, ਕਿਉਂਕਿ ਜਦੋਂ ਖੁਸ਼ ਨਹੀਂ ਹੁੰਦਾ ਉਹਦੇ ਲਈ ਪੈਸਾ ਮਾਇਨੇ ਨਹੀਂ ਰੱਖਦਾ। ਜਾਂ ਗਰੀਬ ਬੰਦਾ ਖੁਸ਼ ਨਹੀਂ ਹੁੰਦਾ ਉਹਦੇ ਲਈ ਪੈਸਾ ਮਾਇਨੇ ਰੱਖਦਾ। ਉਹ ਕਹਿੰਦਾ ਵੀ ਖੁਸ਼ੀ ਖੁਸ਼ੀ ਇਹਦੇ 'ਚ ਹੈ।
ਬਸ ਐਦਾਂ ਦਾ ਕੰਪੈਰੀਜ਼ਨ ਚੱਲ ਰਿਹਾ ਅੱਜ ਕੱਲ੍ਹ। ਮੈਂ ਨਾ ਇੱਕ ਦਿਨ ਰੀਲ ਦੇਖ ਰਿਹਾ ਸੀ, ਇੱਕ ਇੱਕ ਗੰਜਾ ਬੰਦਾ ਰੈਸਟੋਰੈਂਟ 'ਚ ਇੱਕ ਬੰਦਾ ਬੈਠਾ ਹੁੰਦਾ, ਉਹਦੇ ਵਾਲ ਹੁੰਦੇ ਆ ਤੇ ਸੁਨਹਿਰੀ ਵਾਲ ਹੁੰਦੇ ਆ, ਗੋਰਾ ਸੀਗਾ। ਉਹਨੂੰ ਦੇਖ ਰਿਹਾ ਸੀਗਾ, ਕਹਿੰਦਾ ਕਾਸ਼ ਮੇਰੇ ਵੀ ਵਾਲ ਹੁੰਦੇ। ਪਰ ਉਹ ਜਿਹੜਾ ਅੰਦਰ ਬੈਠਾ ਹੁੰਦਾ ਬੰਦਾ, ਉਹ ਲੰਗੜਾ ਹੁੰਦਾ ਹੈ। ਜਦੋਂ ਕੈਮਰਾ ਉੱਧਰ ਜਾਂਦਾ ਨਾ, ਉਹ ਲੰਗੜਾ ਹੁੰਦਾ ਹੈ, ਉਹ ਉਹ ਚੱਲਣਾ ਫਿਰਨ ਨਹੀਂ ਚਲਾ ਚੱਲ ਫਿਰ ਨਹੀਂ ਸਕਦਾ। ਜਿਹੜਾ ਗੰਜਾ ਬੰਦਾ ਉਹ ਸਾਈਕਲ ਲੈ ਕੇ ਖੜਾ ਹੁੰਦਾ ਹੈ, ਸਾਈਕਲ ਚਲਾ ਰਿਹਾ ਹੁੰਦਾ, ਪਹਿਲਾਂ ਸਾਈਕਲ ਲੈ ਕੇ ਆਉਂਦਾ ਹੁੰਦਾ ਹੈ। ਤਾਂ ਉਹ ਵਾਲਾਂ ਵਾਲਾ, ਸੁਨਹਿਰੀ ਵਾਲਾਂ ਵਾਲਾ ਬੰਦਾ ਕਹਿੰਦਾ ਕਾਸ਼ ਮੇਰੇ ਵੀ ਲੱਤਾਂ ਇੱਦਾਂ ਕੰਮ ਕਰਦੀਆਂ ਹੁੰਦੀਆਂ ਤਾਂ ਮੈਂ ਸਾਈਕਲ ਚਲਾਉਂਦਾ। ਸੋ ਕੀ ਹੋਇਆ, ਬੰਦਾ ਦੇਖਦਾ ਹੈ ਜੋ ਜੇ ਉਹੀ ਚੀਜ਼ ਦੇਖਦਾ ਜਿਹੜੀ ਉਹਦੇ 'ਚ ਕਮੀ ਹੁੰਦੀ ਹੈ, ਤੇ ਕਮੀ ਤੁਸੀਂ ਦੇਖ ਲਈ ਹੈ। ਸੋ ਉਹ ਇੱਕ ਦੂਏ ਨੂੰ ਸਿਰਫ ਇਹ ਆਪਣੀਆਂ ਕਮੀਆਂ ਕਰਕੇ ਹੀ ਤੁਲਨਾ ਕਰ ਰਹੇ ਹੁੰਦੇ ਆ। ਅਸੀਂ ਹਰੇਕ ਚੀਜ਼ ਦੀ ਤੁਲਨਾ ਕਰਦੇ ਹਾਂ, ਚਾਹੇ ਉਹ ਪਦਾਰਥਵਾਦੀ ਚੀਜ਼ਾਂ ਆ, ਚਾਹੇ ਉਹ ਸਰੀਰਕ ਦਿੱਖ ਹੈ, ਚਾਹੇ ਉਹ ਸੋਸ਼ਲ ਸਟੇਟਸ ਹੈ। ਪਰ ਕਦੇ ਇਹ ਅਹਿਸਾਸ ਨਹੀਂ ਹੁੰਦਾ ਵੀ ਇਹ ਨਾ ਮੁੱਕਣ ਵਾਲੀ ਜਿਹੜੀ ਦੌੜ ਹੈ, ਇਹ ਸਾਡੇ ਚੋਂ ਸੱਚੀ ਸੰਤੁਸ਼ਟੀ ਨੂੰ ਖਤਮ ਕਰਦੀ ਹੈ। ਇਹ ਸਾਰਿਆਂ 'ਚ ਹੀ ਹੁੰਦਾ ਹੈ। ਕਈ ਵਾਰੀ ਹਰੇਕ ਬੰਦਾ ਇਹ ਫੀਲ ਕਰਦਾ ਹੈ। ਮੈਂ ਖੁਦ ਆਪਣੇ ਐਕਸਪੀਰੀਅੰਸ ਹੀ ਦੱਸਦਾ ਹਾਂ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਖੁਦ ਆਪਣਾ ਐਕਸਪੀਰੀਅੰਸ ਦੱਸਦਾ ਵੀ ਇਹ ਚੀਜ਼ਾਂ ਹੈ। ਸਰੀਰਕ ਦਿੱਖ ਦਾ ਵੀ ਅਸੀਂ ਕੰਪੈਰੀਜ਼ਨ ਕਰਦੇ ਰਹਿੰਦੇ ਹਾਂ, ਪਰ ਚੱਕਰ ਇਹ ਆ ਵੀ ਰੱਬ ਨੇ ਹਰੇਕ ਬੰਦੇ ਨੂੰ ਖੂਬਸੂਰਤ ਬਣਾਇਆ ਆ। ਆਹ ਜਿਹੜੇ ਮਾਪਦੰਡ ਹੁੰਦੇ ਆ ਨਾ ਖੂਬਸੂਰਤੀ ਦੇ, ਇਹ ਸਮਾਜ ਨੇ ਬਣਾਏ ਹੋਏ ਆ ਕਿ ਗੋਰਾ ਬੰਦਾ ਵੀ ਜ਼ਿਆਦਾ ਖੂਬਸੂਰਤ ਹੈ, ਜਿਹੜਾ ਥੋੜ੍ਹਾ ਸਾਂਵਲਾ ਹੈ ਉਹ ਖੂਬਸੂਰਤ ਨਹੀਂ ਹੈਗਾ, ਜਾਂ ਮੋਟਾ ਬੰਦਾ ਖੂਬਸੂਰਤ ਨਹੀਂ ਹੈਗਾ। ਇਹ ਸਭ ਸਮਾਜਿਕ ਜਿਹੜੇ ਮਾਪਦੰਡ ਹੈ, ਜਦ ਕਿ ਹਰੇਕ ਬੰਦਾ ਖੂਬਸੂਰਤ ਹੈ। ਆਪਣੇ ਆਪ ਨੂੰ ਤੁਲਨਾ ਕਰਨ ਦੀ ਕਿਸੇ ਨਾਲ ਜ਼ਰੂਰਤ ਨਹੀਂ, ਇਹਦੇ ਨਾਲ ਤੁਹਾਡਾ ਆਪਣਾ ਹੀ ਸਕੂਨ ਖਰਾਬ ਹੋਏਗਾ। ਇਸ ਤਰ੍ਹਾਂ ਦੀ ਜਿਹੜੇ ਕੰਪੈਰੀਜ਼ਨ ਜਾਂ ਤੁਲਨਾ ਦੇ ਇਹ ਭਰਮ ਜਾਲ ਤੋਂ ਨਾ ਮੁਕਤੀ ਕਿੱਦਾਂ ਪ੍ਰਾਪਤ ਕਰ ਸਕਦੇ ਹਾਂ? ਸ਼ੁਕਰਗੁਜ਼ਾਰ ਹੋ ਕੇ, ਜੋ ਸਾਡੇ ਕੋਲ ਹੈ ਉਹਨਾਂ ਚੀਜ਼ਾਂ ਦੀ ਕਦਰ ਕਰਕੇ, ਉਹਨਾਂ ਦਾ ਰੱਬ ਰੱਬ ਕੋਲੋਂ ਸ਼ੁਕਰਗੁਜ਼ਾਰ ਹੋਣਾ, ਤਾਂ ਹੀ ਤੁਹਾਡਾ ਜੀਵਨ ਅਰਥਪੂਰਨ ਹੋ ਸਕਦਾ ਹੈ। ਸਬਰ ਰੱਖਣਾ, ਸੰਤੁਸ਼ਟੀ ਰੱਖਣਾ, ਇਹੋ ਜਿਹੇ ਭਾਵ ਜੀਵਨ 'ਚ ਅਪਣਾਉਣ ਨਾਲ ਅਸੀਂ ਇਸ ਚੀਜ਼ ਤੋਂ ਮੁਕਤ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਆ ਜਿਹੜੀ ਕੰਪੈਰੀਜ਼ਨ ਵਾਲਾ ਬਿਮਾਰੀ ਹੈ, ਹਰੇਕ ਜਗ੍ਹਾ ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ। ਇਸੇ ਗੱਲ 'ਤੇ ਨਾ ਮੈਨੂੰ ਇੱਕ ਸ਼ੇਖ ਸਾਦੀ ਦੀ ਦਾ ਕਿੱਸਾ ਚੇਤੇ ਆਇਆ ਹੈ। ਈਰਾਨ ਦਾ ਦਾਰਸ਼ਨਿਕ ਹੈ ਉਹ। ਅਸਲ 'ਚ ਨਾ ਰੱਬ ਕੋਲੋਂ ਇਹ ਮੰਗਣ ਲੱਗ ਪਿਆ ਇੱਕ ਦਿਨ, ਕਹਿੰਦਾ ਰੱਬਾ ਤੇਰੀ ਇੰਨੀਆਂ ਅਸੀਂ ਨਮਾਜ਼ਾਂ ਪੜ੍ਹਦੇ ਹਾਂ, ਇੰਨਾ ਤੇਰਾ ਨਾਮ ਜਪਦੇ ਹਾਂ, ਮੈਨੂੰ ਮਸੀਤ ਤੱਕ ਜਾਣ ਲਈ ਇੱਕ ਜੁੱਤੀ ਦੇ ਦੇ, ਦਵਾ ਦੇ, ਮੈਂ ਨੰਗੇ ਪੈਰੀ ਜਾਂਦਾ ਆ, ਮੇਰੇ ਪੈਰ ਜਲਦੇ ਆ। ਤਾਂ ਇੱਦਾਂ ਉਹ ਦਿਮਾਗ ਦੇ ਵਿੱਚ ਨਾ ਭਾਵ ਇਹਦੇ ਚੱਲ ਰਹੇ ਸੀ ਖਿਆਲ, ਉਹ ਮਸੀਤ ਵੱਲ ਜਾ ਰਿਹਾ ਸੀਗਾ ਤੇ ਰੱਬ ਨੂੰ ਮਿਹਣੇ ਮਾਰ ਰਿਹਾ ਸੀਗਾ ਤੇ ਇੱਕ ਜੁੱਤੀ ਨਹੀਂ ਤੇਰੇ ਤੋਂ ਸਰੀ, ਅਸੀਂ ਇੰਨਾ ਤੇਰਾ ਕਰਦੇ ਆਂ, ਇੱਦਾਂ ਆ ਇੱਦਾਂ ਆ, ਵੀ ਰੱਬਾ ਕੁਛ ਤਾਂ ਕਰ। ਜਦੋਂ ਉਹ ਨਾ ਮਸੀਤ ਕੋਲ ਜਾਂਦਾ, ਉਹ ਸਾਹਮਣੇ ਦੇਖਦਾ ਇੱਕ ਲੰਗੜਾ ਬੰਦਾ ਮਸੀਤ ਦੀਆਂ ਪੌੜੀਆਂ ਚੜ੍ਹ ਰਿਹਾ ਹੁੰਦਾ ਹੈ। ਬੜੀ ਮੁਸ਼ਕਲ ਨਾਲ ਉਹ ਰਿੜ ਰਿੜ ਕੇ ਚੜ੍ਹ ਰਿਹਾ ਸੀਗਾ। ਬਸ ਉੱਥੋਂ ਹੀ ਉਹ ਹੱਥ ਜੋੜ ਲੈਂਦਾ ਸ਼ੁਕਰਗੁਜ਼ਾਰ ਹੋਣ ਲਈ ਰੱਬ ਦੇ। ਕਹਿੰਦਾ ਰੱਬਾ ਤੈਂ ਜੋ ਮੈਨੂੰ ਦਿੱਤਾ ਆ ਮੈਂ ਉਹਦਾ ਬਹੁਤ ਸ਼ੁਕਰਗੁਜ਼ਾਰ ਹਾਂ, ਮੈਨੂੰ ਜੁੱਤੀ ਨਹੀਂ ਚਾਹੀਦੀ। ਲੋਕਾਂ ਕੋਲ ਤਾਂ ਕਹਿੰਦਾ ਮੇਰੇ ਕੋਲ ਤਾਂ ਫਿਰ ਵੀ ਲੱਤਾਂ ਸਲਾਮਤ ਹੈ, ਉਹਦੇ ਕੋਲ ਤਾਂ ਵਿਚਾਰੇ ਕੋਲ ਕਹਿੰਦਾ ਲੱਤਾਂ ਹੀ ਹੈ ਨਹੀਂ, ਉਹ ਫਿਰ ਵੀ ਚੜ੍ਹ ਰਿਹਾ ਹੈ ਪੌੜੀਆਂ ਮਸੀਤ ਦੀਆਂ। ਸੋ ਸ਼ੁਕਰਗੁਜ਼ਾਰ ਹੋਣਾ ਬਹੁਤ ਜ਼ਰੂਰੀ ਹੈ। ਸੋ ਸੱਚੀ ਖੁਸ਼ੀ ਕੰਪੈਰੀਜ਼ਨ ਨਾਲ ਨਹੀਂ ਮਿਲਦੀ, ਤੁਲਨਾ ਨਾਲ ਨਹੀਂ ਮਿਲਦੀ। ਸੱਚੀ ਖੁਸ਼ੀ ਸ਼ੁਕਰਗੁਜ਼ਾਰ ਹੋਣ ਨਾਲ ਮਿਲਦੀ ਹੈ। ਜੋ ਤੁਹਾਡੇ ਕੋਲ ਵਰਤਮਾਨ ਸਮੇਂ 'ਚ ਹੈ ਉਹਦੀ ਕਦਰ ਕਰਕੇ ਉਹਦਾ ਸ਼ੁਕਰਗੁਜ਼ਾਰ ਹੋਣ ਨਾਲ ਸੱਚੀ ਖੁਸ਼ੀ ਮਿਲਦੀ ਹੈ। ਨਹੀਂ ਇਹ ਤੁਲਨਾ ਵਾਲਾ, ਕੰਪੈਰੀਜ਼ਨ ਵਾਲੇ ਭਰਮ ਜਾਲ 'ਚ ਤੁਸੀਂ ਸਾਰੀ ਉਮਰ ਲੰਘਾ ਦੇਣੀ ਹੈ ਵੀ ਜੇ ਮੇਰੇ ਕੋਲ ਆਹ ਹੁੰਦਾ, ਜੇ ਮੇਰੇ ਕੋਲ ਆਹ ਹੁੰਦਾ, ਜੇ ਮੇਰੇ ਕੋਲ ਮੇਰਾ ਜੀਵਨ ਸਾਥੀ ਇੱਦਾਂ ਦਾ ਹੁੰਦਾ ਤਾਂ ਮੈਂ ਆਹ ਕਰ ਦੇਣਾ, ਜੇ ਮੇਰੇ ਕੋਲ ਇੰਨਾ ਪੈਸਾ ਹੁੰਦਾ ਤਾਂ ਮੈਂ ਆਹ ਕਰ ਦੇਣਾ। ਇਹ ਪੈਸਾ ਪੂਸਾ ਤਾਂ ਤੁਹਾਡੀ ਮਿਹਨਤ ਨਾਲ ਹੀ ਮਿਲੇਗਾ, ਜੋ ਹੈ ਉਹ ਐਫਰਟ ਕਰਦੇ ਜਾਓ। ਬਾਕੀ ਪੈਸਾ ਕਮਾਉਣਾ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਇਹਦੇ 'ਚ ਵੀ ਪੈਸਾ ਨਹੀਂ ਕਮਾਉਣਾ ਚਾਹੀਦਾ। ਇਸ ਦੁਨੀਆ 'ਚ ਰਹਿਣ ਲਈ ਇਸ ਟਾਈਮ ਦੇ ਸਮੇਂ 'ਚ ਪੈਸਾ ਬੜੀ ਜ਼ਰੂਰੀ ਚੀਜ਼ ਹੈ। ਬਹੁਤ ਚੀਜ਼ਾਂ ਜ਼ਰੂਰੀ ਹੈ ਜ਼ਿੰਦਗੀ 'ਚ, ਹਰ ਇੱਕ ਚੀਜ਼ ਜ਼ਰੂਰੀ ਹੈ, ਪਰ ਜੋ ਹੈ ਉਹਦੇ 'ਚ ਸੰਤੁਸ਼ਟੀ ਬਹੁਤ ਜ਼ਰੂਰੀ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ ਹੈ ਜ਼ਰੂਰ ਦੱਸਿਓ। ਵੀਡੀਓ ਦਾ ਟੌਪਿਕ ਸੀਗਾ ਕੰਪੈਰੀਜ਼ਨ, ਤੁਲਨਾ ਕਿਸੇ ਨਾਲ ਨਹੀਂ ਕਰਨੀ ਚਾਹੀਦੀ। ਜੋ ਮੈਂ ਆ ਉਹ ਮੈਂ ਹੀ ਆ, ਜੋ ਤੁਸੀਂ ਹੋ ਉਹ ਤੁਸੀਂ ਹੋ। ਤੇ ਇੱਕ ਦੂਜੇ ਨੂੰ ਕੱਟਣ ਦੀ ਦੌੜ ਦੇ ਵਿੱਚ ਆਪਣਾ ਟਾਈਮ ਦੌੜ ਲਾਈ ਰੱਖੀ ਲਾਈ ਰੱਖੀ ਪਈ, ਮੈਂ ਮੂਹਰੇ ਲੰਘ ਜਾਵਾਂ, ਮੂਹਰੇ ਲੰਘ ਜਾਵਾਂ, ਜ਼ਿੰਦਗੀ ਲੰਘ ਜਾਂਦੀ ਇੱਦਾਂ ਹੀ। ਨਜ਼ਾਰੇ ਲਓ ਜੋ ਹੈਗਾ, ਠੀਕ ਹੈ ਜੀ। ਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਉਮੀਦ ਕਰਦਾ ਵੀਡੀਓ ਅੱਛੀ ਲੱਗੀ ਹੋਵੇਗੀ। ਜੇ ਅੱਛੀ ਲੱਗੀ ਤਾਂ ਸ਼ੇਅਰ ਸ਼ੂਰ ਕਰਨਾ ਕਰ ਦਿਓ, ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ, ਠੀਕ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ ਜੀ, ਖੁਸ਼ ਰਹੋ, ਸਲਾਮਤ ਰਹੋ।